ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿਸਾਖੀ ਦੇ ਇਸ ਮੌਕੇ ਪੰਜਾਬੀਆਂ ਵਾਸਤੇ ਕੋਈ ਖਾਸ ਦਿਨ ਹੁੰਦਾ ਔਰ ਇੱਕ ਦੂਸਰੇ ਨੂੰ ਜਿਹੜੀਆਂ ਵੱਧ ਚੜ੍ਹ ਕੇ ਵਧਾਈਆਂ ਦਿੱਤੀਆਂ ਜਾਂਦੀਆਂ ਔਰ ਪੰਜਾਬ ਦੇ ਵਿੱਚ ਇਹ ਬੜੇ ਜੋਸ਼ ਨਾਲ ਇਹ ਤਿਉਹਾਰ ਮਨਾਇਆ ਜਾਂਦਾ। ਔਰ ਇਤਿਹਾਸ ਦੀਆਂ ਬਹੁਤ ਸਾਰੀਆਂ ਘਟਨਾਵਾਂ, ਚਾਹੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਹੈ ਜਾਂ ਸੋਲਾਂ ਸੌ ਨੜਿਨਵੇਂ ਦੀ ਜਿਹੜੀ ਕੇਸਗੜ੍ਹ ਸਾਹਿਬ ਦੀ ਵਿਸਾਖੀ, ਉਹਦਾ ਵੀ ਜ਼ਿਕਰ ਆਉਂਦਾ। ਇਸ ਤਰ੍ਹਾਂ ਇਤਿਹਾਸ ਦੀਆਂ ਬਹੁਤ ਸਾਰੀਆਂ ਘਟਨਾਵਾਂ ਇਸ ਦਿਨ ਨਾਲ ਜੁੜੀਆਂ ਹੋਈਆਂ, ਪਰ ਇੱਕ ਖਾਸ ਘਟਨਾ ਦਾ ਜ਼ਿਕਰ ਮੈਂ ਤੁਹਾਡੇ ਨਾਲ ਕਰਨਾ ਚਾਹਾਂਗਾ। ਉਹ ਘਟਨਾ ਸਾਰਿਆਂ ਨੂੰ ਪਤਾ ਹੈ ਔਰ ਪਹਿਲੇ ਤਾਂ ਬਹੁਤ ਜ਼ਿਕਰ ਹੁੰਦਾ ਸੀ, ਅੱਜ ਕੱਲ੍ਹ ਕੁਛ ਇਸਦਾ ਜ਼ਿਕਰ ਘੱਟ ਗਿਆ। ਉਹ ਹੈ ਉੱਨੀ ਸੌ ਉੱਨੀ ਦੀ ਜਲਿਆਂਵਾਲਾ ਬਾਗ ਦੀ ਵਿਸਾਖੀ, ਜਦੋਂ ਜਨਰਲ ਡਾਇਰ ਨੇ ਉਹ ਗੋਲੀਆਂ ਵਰਸਾ ਕੇ ਕਈ ਲੋਕਾਂ ਦਾ ਜਿਹੜਾ ਉੱਥੇ ਕਤਲੇਆਮ ਕੀਤਾ। ਇਹਦੇ ਬਾਰੇ ਸਾਰੇ ਜਾਣਦੇ ਆ, ਲੇਕਿਨ ਇੱਕ ਗੱਲ ਇਹਦੇ ਚੋਂ ਖਾਸ ਜਿਹੜੀ ਹੈ ਸਮਝਣ ਨੂੰ ਮਿਲਦੀ ਹੈ ਕਿ ਅੱਜ ਕਈ ਜਗ੍ਹਾ ਨਾ ਇੱਕ ਸਵਾਲ ਉੱਠਦਾ ਕਿ ਦੇਸ਼ ਦੇ ਵਿੱਚ ਕਿਤੇ ਵੀ ਕੋਈ ਗੱਲ ਹੁੰਦੀ ਹੈ, ਕੋਈ ਧੱਕਾ ਹੁੰਦਾ ਹੈ, ਕਿਤੇ ਜ਼ੁਲਮ ਹੁੰਦਾ ਹੈ, ਕੋਈ ਗੱਲ ਹੁੰਦੀ ਹੈ, ਤੇ ਇਹ ਪੰਜਾਬੀਆਂ ਨੂੰ ਸਭ ਤੋਂ ਜ਼ਿਆਦਾ ਤਕਲੀਫ ਕਿਉਂ ਹੁੰਦੀ ਹੈ? ਚਾਹੇ ਉਹ ਕਿਸਾਨੀ ਮੋਰਚਾ ਹੈ, ਚਾਹੇ ਕਿਸੇ ਹੋਰ ਕਿਸੇ ਕੌਮ ਦੇ ਨਾਲ ਧੱਕਾ ਜਾਂ ਕਿਸੇ ਹੋਰ ਵੀ ਕੋਈ ਵੀ ਜ਼ੁਲਮ ਜਦੋਂ ਹੁੰਦਾ, ਤੇ ਇਹ ਪੰਜਾਬੀ ਲੋਕ ਹੀ ਸਭ ਤੋਂ ਜ਼ਿਆਦਾ ਅੱਗੇ ਵੱਧ ਚੜ੍ਹ ਕੇ ਕਿਉਂ ਹਿੱਸਾ ਲੈਂਦੇ ਨੇ? ਉਸ ਜਲਿਆਂਵਾਲੀ ਬਾਗ ਦੀ ਘਟਨਾ ਜਿਹੜੀ ਹੈ, ਉਸ ਤੋਂ ਸਾਨੂੰ ਇਹ ਜਿਹੜੀ ਹੈ ਚੀਜ਼ ਕਲੀਅਰ ਹੁੰਦੀ ਹੈ ਕਿ ਉਸ ਟਾਈਮ ਦੇ ਉੱਤੇ ਉਸ ਦਿਨ ਹਜ਼ਾਰਾਂ ਲੋਕ ਉਸ ਜਗ੍ਹਾ ਤੇ ਇਕੱਠੇ ਹੋਏ। ਇੰਨਾ ਵੱਡਾ ਇਕੱਠ ਦੋ ਸੌ ਸਾਲ ਦੇ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਕਿਤੇ ਆਮ ਲੋਕਾਂ ਦਾ ਇਕੱਠਾ ਵੀ ਨਹੀਂ ਹੋਇਆ ਸੀ। ਕਿਤੇ ਵੀ ਸਾਨੂੰ ਘਟਨਾ ਨਹੀਂ ਮਿਲਦੀ ਜਿੱਥੇ ਆਮ ਲੋਕੀ ਜਿਹੜੇ ਨੇ ਇਸ ਢੰਗ ਦੇ ਨਾਲ ਕਿਸੇ ਸਰਕਾਰ ਦੇ ਖਿਲਾਫ ਇਕੱਠੇ ਹੋਣ। ਬਿਲਕੁਲ ਆਮ ਲੋਕ ਜਿਹੜੇ ਜਿਨ੍ਹਾਂ ਦੇ ਅੱਗੇ ਕੋਈ ਵੱਡਾ ਨੇਤਾ ਨਹੀਂ, ਕੋਈ ਲੀਡਰ ਨਹੀਂ। ਥੋੜ੍ਹੇ ਬਹੁਤੇ ਰਾਜੇ ਰਜਵਾੜੇ ਆਪਣੀਆਂ ਪਦਵੀਆਂ ਜਾਂ ਆਪਣੀਆਂ ਸਿੰਘਾਸਨ ਬਚਾਉਣ ਵਾਸਤੇ ਲੜੇ ਹੋਣ, ਉਹ ਗੱਲ ਵੱਖਰੀ ਹੈ, ਲੇਕਿਨ ਆਮ ਲੋਕ, ਆਮ ਇਨਸਾਨ ਜਿਹੜੇ ਨੇ, ਇੰਨੀ ਵੱਡੀ ਇਕੱਠ, ਇੰਨੀ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੁੰਦੇ ਕਿਤੇ ਵੀ ਇਤਿਹਾਸ 'ਚ ਨਹੀਂ ਮਿਲਦਾ। ਉਹ ਜਲਿਆਂਵਾਲਾ ਬਾਗ ਦੇ ਵਿੱਚ ਇਕੱਠੇ ਹੋਏ ਆਮ ਲੋਕ, ਜਿਸ ਕਰਕੇ ਅੰਗਰੇਜ਼ ਸਰਕਾਰ ਜਿਹੜੀ ਸੀ ਉਹ ਉਹਨਾਂ ਨੇ ਇੱਕ ਸਬਕ ਸਿਖਾਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਉਹਨਾਂ ਨੂੰ। ਲੇਕਿਨ ਉਸ ਤੋਂ ਬਾਅਦ ਦੀ ਜਿਹੜੀ ਘਟਨਾ ਹੈ, ਉਹ ਵੀ ਬੜੀ ਦਿਲਚਸਪ ਹੈ ਕਿ ਇਤਨੇ ਵੱਡੇ ਕਾਂਡ ਤੋਂ ਬਾਅਦ, ਇਤਨੀ ਜਿਹੜੀ ਹੈ ਉਹ ਖੂਨੀ ਸਾਕਾ ਵਰਤਣ ਤੋਂ ਬਾਅਦ ਪੰਜਾਬੀ ਕਿਤੇ ਡਰੇ ਨਹੀਂ, ਘਬਰਾਏ ਨਹੀਂ, ਕਿਸੇ ਵੀ ਤਰ੍ਹਾਂ ਦਾ ਉਹਨਾਂ ਦੇ ਖੌਫ ਨਹੀਂ ਆਇਆ। ਇੱਕ ਬੱਚੇ ਦਾ ਮੈਂ ਜ਼ਿਕਰ ਕਰਨਾ ਚਾਹਾਂਗਾ ਜਿਹੜਾ ਉਸ ਜਲਿਆਂਵਾਲਾ ਬਾਗ ਦੇ ਉਸ ਕਾਂਡ ਦੇ ਵਿੱਚ, ਉਸ ਹਾਦਸੇ ਦੇ ਵਿੱਚ ਉੱਥੇ ਮੌਜੂਦ ਸੀ। ਉਸ ਨੌਜਵਾਨ ਨੇ, ਉਸ ਬੱਚੇ ਨੇ ਜਿਹੜੀ ਹੈ ਬਾਅਦ ਦੇ ਵਿੱਚ ਇੱਕ ਕਵਿਤਾ ਲਿਖੀ ਜਿਹਦਾ ਨਾਮ ਸੀ ਖੂਨੀ ਸਾਕਾ। ਉਹੀ ਬੱਚਾ ਜਿਹੜਾ ਹੈ ਬਾਅਦ ਦੇ ਵਿੱਚ ਵੱਡਾ ਨਾਵਲਕਾਰ ਬਣਿਆ ਜਿਹਦਾ ਨਾਮ ਸੀ ਨਾਨਕ ਸਿੰਘ। ਅਸੀਂ ਸਾਰਿਆਂ ਨੇ ਉਹਨਾਂ ਨੂੰ ਪੜ੍ਹਿਆ ਹੋਵੇਗਾ। ਉਹਨਾਂ ਨੇ ਇੱਕ ਕਵਿਤਾ ਲਿਖੀ ਸੀ ਖੂਨੀ ਵਿਸਾਖੀ। ਉਸ ਖੂਨੀ ਵਿਸਾਖੀ ਕਵਿਤਾ ਜਿਹੜੀ ਹੈ ਇਤਨੀ ਜੋਸ਼ ਭਰੀ ਸੀ ਜਿਹੜੀ ਕਿ ਉਸ ਨਾਨਕ ਸਿੰਘ ਹੋਰਾਂ ਨੇ ਆਪਣੀ ਅੱਖੀਂ ਅੰਦਰ ਬੈਠ ਕੇ ਜਿਹੜਾ ਹੈ ਉਹ ਚੀਜ਼ ਜਿਹੜੀ ਦੇਖੀ ਸੀ, ਉਹ ਵੀ ਉੱਥੇ ਮੌਜੂਦ ਸੀ ਜਦੋਂ ਇਹ ਸਾਕਾ ਵਰਤਿਆ।
ਅੰਗਰੇਜ਼ ਸਰਕਾਰ ਉਸ ਕਵਿਤਾ ਤੋਂ ਇਤਨੀ ਘਬਰਾਈ ਕਿ ਉਸ ਕਵਿਤਾ ਨੂੰ ਬੈਨ ਕਰ ਦਿੱਤਾ ਤੇ ਨਾਨਕ ਸਿੰਘ ਨੂੰ ਜਿਹੜੀ ਹੈ ਉਹ ਗ੍ਰਿਫਤਾਰੀ ਵੀ ਹੋਈ। ਇਸ ਤੋਂ ਇਲਾਵਾ ਜਿਹੜੀ ਹੈ ਊਧਮ ਸਿੰਘ ਦੀ ਵੀ ਕਹਾਣੀ ਅਸੀਂ ਜਾਣਦੇ ਹਾਂ ਕਿ ਕਈ ਇੱਕੀ ਸਾਲਾਂ ਬਾਅਦ ਜਿਹੜਾ ਹੈ ਉਹਨਾਂ ਨੇ ਆਪਣਾ ਜਿਹੜਾ ਉਸ ਚੀਜ਼ ਦਾ ਬਦਲਾ ਲਿਆ। ਸੋ ਕਹਿਣ ਦਾ ਮਤਲਬ ਹੈ ਪੰਜਾਬੀ ਲੋਕ ਜਿਹੜੇ ਨੇ ਉਹ ਉਸ ਚੀਜ਼ ਦੇ ਵਾਸਤੇ ਅਗੇਂਸਟ ਤੇ ਖੜ੍ਹੇ ਤੇ ਹੋਏ, ਪਰ ਇੰਨੀ ਵੱਡੀ ਵਾਰਦਾਤ, ਇਤਨਾ ਵੱਡਾ ਖੂਨੀ ਕਾਂਡ ਹੋਣ ਦੇ ਬਾਵਜੂਦ ਉੱਥੇ ਅੰਦਰ ਜਿਹੜੀ ਜਿਨ੍ਹਾਂ ਨੇ ਅੱਖੀਂ ਦੇਖਿਆ ਉੱਥੇ, ਉਹ ਬੱਚਾ ਵੀ ਸੀ, ਉਹ ਵੀ ਉਹ ਘਬਰਾਇਆ ਨਹੀਂ। ਉਹਨੇ ਵੀ ਉਸ ਬਾਹਰ ਨਿਕਲ ਕੇ ਉਸ ਅੰਗਰੇਜ਼ੀ ਹਕੂਮਤ ਦੇ ਖਿਲਾਫ ਜਿਹੜਾ ਹੈ ਉਹ ਲਿਖਣਾ ਸ਼ੁਰੂ ਕੀਤਾ। ਐਸੀਆਂ ਹੋਰ ਵੀ ਬੜੇ ਸਾਰੇ ਐਗਜ਼ਾਮਪਲ, ਬੜੇ ਸਾਰੇ ਉਦਾਹਰਨਾਂ ਸਾਨੂੰ ਮਿਲਦੀਆਂ ਜਿਸ ਤੋਂ ਸਾਨੂੰ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਜਿਹੜੇ ਨੇ ਉਹ ਕਿਸੇ ਜ਼ੁਲਮ ਦੇ ਖਿਲਾਫ ਕਿਸ ਤਰ੍ਹਾਂ ਖੜ੍ਹੇ ਹੁੰਦੇ ਨੇ, ਕਿਸ ਤਰ੍ਹਾਂ ਇਕੱਠੇ ਹੁੰਦੇ ਨੇ ਔਰ ਉਸ ਜ਼ੁਲਮ ਦੇ ਖਿਲਾਫ ਕਿਸ ਕਦੀ ਵੀ ਡਰਦੇ ਘਬਰਾਉਂਦੇ ਨਹੀਂ। ਇਹ ਇਤਿਹਾਸ ਦੀ ਜਿਹੜੀ ਇਹ ਘਟਨਾ ਸਾਡੇ ਸਾਹਮਣੇ ਆ। ਇਹ ਉਸ ਉਸ ਗੱਲ ਦਾ ਜਵਾਬ ਵੀ ਹੈ ਉਹਨਾਂ ਲੋਕਾਂ ਵਾਸਤੇ ਜਿਹੜੇ ਕਿ ਅੱਜ ਇਹ ਸਵਾਲ ਕਰਦੇ ਨੇ ਨਾ ਕਿ ਕੋਈ ਵੀ ਗੱਲ ਹੁੰਦੀ ਹੈ ਤੇ ਇਹਨਾਂ ਨੂੰ ਕਿਉਂ ਜ਼ਿਆਦਾ ਤਕਲੀਫ ਹੁੰਦੀ ਹੈ, ਤੇ ਉਹਨਾਂ ਵਾਸਤੇ ਵੀ ਇਹ ਜਵਾਬ ਹੈ ਕਿ ਜਦੋਂ ਅੰਗਰੇਜ਼ ਸਰਕਾਰ ਸੀ, ਪੰਜਾਬੀਆਂ ਨੂੰ ਉਸ ਟਾਈਮ ਵੀ ਉਤਨੀ ਹੀ ਜ਼ਿਆਦਾ ਤਕਲੀਫ ਸੀ ਔਰ ਉਸੇ ਜੋਸ਼ ਦੇ ਨਾਲ, ਉਸੇ ਜਜ਼ਬੇ ਦੇ ਨਾਲ ਜਿਹੜਾ ਉਸ ਦੇ ਖਿਲਾਫ ਵੀ ਉਹ ਖੜ੍ਹੇ ਹੁੰਦੇ ਸੀ ਜਿਸ ਤਰ੍ਹਾਂ ਅੱਜ ਖੜ੍ਹੇ ਨੇ। ਸੋ ਵਿਸਾਖੀ ਦੀ ਜਿੱਥੇ ਸਾਰਿਆਂ ਨੂੰ ਵਧਾਈਆਂ, ਉੱਥੇ ਇਹਨਾਂ ਘਟਨਾਵਾਂ ਨੂੰ ਵੀ ਅਸੀਂ ਜ਼ਰੂਰ ਯਾਦ ਕਰੀਏ ਔਰ ਪੰਜਾਬ ਜਿਹੜਾ ਮਾਣ ਮੱਤਾ ਉਹਦੇ 'ਤੇ ਅਸੀਂ ਮਾਣ ਕਰਕੇ ਕਰਿਆ ਕਰੀਏ। ਸਤਿ ਸ੍ਰੀ ਅਕਾਲ।